ਸਰਿੰਦਰ ਸਿੰਘ ਉਸੂਮੀ ਸਨੋਬ ਕਾਂਸ ਸਿੰਘ ਲਾਖੀਪੁਰ ਆਪਣੇ ਘਰ ਵਿੱਚ ਫੀਲ ਦੀ ਖੇਤੀ ਕਰ ਰਿਹਾ ਹੈ ਜੋ ਸਲਾਹ ਦੇ ਜੋ ਚੀਜ਼ੇ ਕਰ ਰਿਹਾ ਕੀਤਾ ਗਿਆ ਜਿੱਥੇ ਦੋਸ਼ੀ ਦੇ ਘਰੋਂ 400 ਪੌਦੇ ਫੀਲ ਦੇ ਤੇ ਬਰਾਮਦੇ ਦੇ ਦੋਸ਼ੀ ਨੂੰ ਮੌਕੇ ਤੇ ਹਸ्तार ਕਰ ਲਿਆ ਸਤਿ ਸ੍ਰੀ ਅਕਾਲ ਸਹਿਰ ਮੀਰ ਜੀ ਜੀਆਂ ਵਿਸ਼ੇਸ਼ਤਾ ਦੇ ਨਸ਼ਿਆ ਖਿਲਾਫ ਮਿਤੀ ਮਹਮਦਾਦ ਕੱਲ ਮਿਤੀ 24 3 2022 ਨੂੰ ਸਾਡੇ ਸਾਬੰਪੈਟਰ ਸੋਮ ਲਾਲ ਜੀ ਸਵੇਤ ਪੁਲਿਸ ਪਾਰਟੀ ਦੇ ਗਤਵਾ ਤਲਾਸ਼ ਭੇੜੇ ਪੁਲਸਰ ਦੇ ਬੰਦ ਵਿੱਚ ਪਿੰਡ ਪੱਬਰ ਮੌਜੂਦ ਸੀ ਜਿੱਥੇ ਤਲਾ ਮਿਲੀ ਕਿ ਸਰਿੰਦਰ ਸਿੰਘ ਉਸ ਸੋਮੀ ਸਨੋਪਕਾਰ ਸਿੰਘ ਵਾਸੀ ਪੱਬਰ ਆਪਣੇ ਘਰ ਵਿੱਚ ਫੀਮ ਦੀ ਖੇਤੀ ਕਰ ਰਿਹਾ ਹੈ ਦੋਸਤਾਂ ਦੇ ਦੋਸ਼ੀ ਦੇ ਘਰ ਰੇਡ ਕੀਤਾ ਗਿਆ ਜਿੱਥੇ ਦੋਸ਼ੀ ਦੇ ਘਰੋਂ 400 ਪੌਦੇ ਅਫੀਮ ਦੇ ਤੇ ਬਰਾਮਦੇ ਦੇ ਦੋਸ਼ੀ ਨੂੰ ਮੌਕੇ ਤੇ ਗ੍ਰਿਫਤਾਰ ਕਰ ਲਿਆ ਉਹਦੇ ਖਿਲਾਫ ਮਕਦਮਾ ਨੰਬਰ 28 ਜਿਹੜਾ 15/85 ਐਨਡੀਪੀਐਸ ਸੈਂਟਰ ਦਾ ਦਰਜ ਕਰਕੇ ਦੋਸ਼ੀ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ ਦੋਸ਼ੀ ਰਾਜਪੇਸ਼ ਅਦਾਲਤ ਕੀਤਾ ਜਾ ਰਿਹਾ ਇਫ ਯੂ ਵਿਸ਼ ਥੈਟ ਯਰ ਚਾਈਲਡ ਲਰਨਸ ਟੂਡੇ ਐਂਡ ਲੀਡਸ ਟੂਮੋਰੋ bring them to A&M's Gems Cambridge International School Pathankot affiliated to CBSC New Delhi Little kids are soft at body and strong at soul such is our kindergarten section with kids friendly classrooms and strong ethics to inculcate good habits among our little champs the future ready school with shooting range cricket academy NCC naval unit swimming classes judo taekwondo Karate and skating classes, training of vocal, classical and Western music, dance classes for hip hop, freestyle, jazz, locking, popping, chess, horse riding, football, and so on. A and M's James Cambridge International School, opposite Canada Palace, near A and M Institute's Jalandhar Dalhousie Bypass Road, Patancheru.